ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁਖ ਪੰਜਾਬੀ। ਅੱਜ ਤੁਹਾਨੂੰ ਲੈ ਕੇ ਆਏ ਆ ਮੰਡੀ ਡੱਬਵਾਲੀ ਅਜੇ ਵਿਜੇ ਨਮਕੀਨ ਭੰਡਾਰ ਤੇ। ਡੱਬਵਾਲੀ ਦੇ ਬੜੇ ਹੀ ਮਸ਼ਹੂਰ ਗੋਲ ਗੱਪਿਆਂ ਵਾਲੇ, ਟਿੱਕੀ ਵਾਲੇ ਤੇ ਭੱਲੇ ਵਾਲੇ। ਡੱਬਵਾਲੀ ਦੀ ਬੜੀ ਹੀ ਪਸੰਦੀਦ ਕੀਤੀ ਜਾਣ ਵਾਲੀ ਆਈਟਮ ਹੈ ਇਹ, ਬਹੁਤ ਹੀ ਮਸ਼ਹੂਰ ਆ ਮੰਡੀ ਡੱਬਵਾਲੀ ਵਿੱਚ। ਅੱਜ ਤੁਹਾਨੂੰ ਮਿਲਾਉਣੇ ਆ ਇਹਨਾਂ ਦੇ ਓਨਰ ਅਜੇ ਜੀ ਨਾਲ। ਹਾਂਜੀ ਅਜੇ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ।
ਇਹ ਤੁਹਾਨੂੰ ਕਿੰਨਾ ਚਿਰ ਹੋ ਗਿਆ ਦੁਕਾਨ ਕਰਦਿਆਂ ਨੂੰ?
ਆਈ ਹੋ ਗਏ ਤੀਹ ਸਾਲ।
ਕਿੰਨੇ?
ਤੀਹ ਸਾਲ।
ਤੀਹ ਸਾਲ ਹੋ ਗਏ ਇਹਨਾਂ ਨੇ ਦੱਸਿਆ ਸਾਨੂੰ। ਤੇ ਜਿਹੜਾ ਤੁਹਾਡੇ ਕੋਲੇ ਇੰਨਾ ਰਸ਼ ਰਹਿੰਦਾ ਹੈ, ਸਾਰੀ ਡੱਬਵਾਲੀ ਚ ਇੰਨੇ ਪਸੰਦ ਕੀਤੇ ਜਾਂਦੇ, ਉਹਦਾ ਕੀ ਕਾਰਨ ਹੈ?
ਬਸ ਆਪਦੇ ਸਫਾਈ ਹੈ, ਕੁਆਲਿਟੀ ਹੈ।
ਕੀ ਕੀ ਤਿਆਰ ਕਰਦੇ ਹੋ ਤੁਸੀਂ?
ਦਹੀਂ ਭੱਲਾ ਹੋ ਗਿਆ, ਟਿੱਕੀ ਹੋ ਗਈ,
ਨੇੜੇ ਹੋ ਕੇ ਲੈ ਲੈ ਸਰ। ਦਹੀਂ ਭੱਲਾ ਹੋ ਗਿਆ, ਟਿੱਕੀ ਹੋ ਗਈ, ਹੋਰ ਕੀ ਕੀ?
ਗੋਲ ਗੱਪੇ ਹੋ ਗਏ, ਚਾਟ ਪਾਪੜੀ ਹੋ ਗਈ।
ਗੋਲ ਗੱਪੇ ਹੋ ਗਏ। ਤੀਹ ਸਾਲ ਪੁਰਾਣੀ ਦੁਕਾਨ ਆ ਜੀ, ਇਹਨਾਂ ਨੇ ਦੱਸਿਆ ਮੰਡੀ ਡੱਬਵਾਲੀ ਵਿੱਚ ਸਭ ਤੋਂ ਪਸੰਦ ਕੀਤੀ ਜਾਣ ਵਾਲੀ ਦੁਕਾਨ ਹੈ ਇਹ। ਤੇ ਇੱਥੇ ਜਿਨ੍ਹਾਂ ਨਾਲ ਜਿਹੜੇ ਕਸਟਮਰ ਜੁੜੇ ਆ, ਪੁਰਾਣੇ ਹੀ ਜੁੜੇ ਹੋਏ ਹਨ। ਜਿਹੜਾ ਤੁਸੀਂ ਸ- ਸਾਰਾ ਸਮਾਨ ਯੂਜ਼ ਕਰਦੇ ਹੋ, ਫਿਰ ਇਹ ਤੁਹਾਡਾ ਖੁਦ ਖਰੀਦ ਕੇ ਲਿਆਉਣੇ ਹੋ?
ਹਾਂ।
ਤੇ ਇਕੱਲੇ ਹੀ ਹੋ ਜਾਂ ਪਾਰਟਨਰ ਆ ਕੋਈ?
ਆਹ ਦੋਨੇ ਭਰਾ ਹੀ ਹੈ।
ਦੋ ਭਰਾ ਹੈ, ਤੁਸੀਂ ਦੋਨੇ ਭਰਾ ਹੀ ਆਪਸ 'ਚ ਕੰਮ ਕਰ ਰਹੇ ਹੋ?
ਹਾਂ।
ਤੀਹ ਸਾਲ ਹੋ ਗਏ ਹੈ।
ਹਾਂ।
ਤੇ ਤੁਸੀਂ ਜੀ ਰੋਜ਼ ਗੋਲ ਗੱਪੇ ਖਾਣ ਆਉਂਦੇ ਹੋ?
ਸਾਡੇ ਦਾ ਜੀ ਪੜੋਸੀ ਹੈ ਤੇ ਦੂਰੋਂ ਦੇਖ ਕੇ ਉਹਦਾ ਹੀ ਪਾਣੀ ਪੂਣੀ ਪਿਆਣੇ ਸ਼ੁਰੂ ਕਰ ਦਿੰਦੇ ਨਾਲ ਨਾਲ ਜੀ ਇਹ।
ਹਾਂਜੀ।
ਬਾਕੀ ਸੁਭਾਅ ਸੁਭਾਅ ਬਹੁਤ ਮਿੱਠਾ ਹੈ, ਚੰਗਾ ਵਧੀਆ ਸੁਭਾਅ ਇਹਨਾਂ ਦਾ ਜੀ।
ਅੱਛਾ ਜੀ। ਤੇ ਕਿਵੇਂ ਤੁਸੀਂ ਨਹੀਂ ਇਹਨਾਂ ਦੇ ਕੋਲੇ ਜੋ ਗੋਲ ਗੱਪੇ ਖਾਣ ਜ- ਆਉਂਦੇ ਆ ਲੋਕ, ਕਿਉਂ ਆਉਂਦੇ ਇਹਨਾਂ ਕੋਲੇ ਇੰਨਾ?
ਬਾਕੀ ਬਾਕੀ ਕੁਆਲਿਟੀ ਵਧੀਆ ਹੈ। ਇਹ ਤਾਂ ਕੁਆਲਿਟੀ ਹੈ ਜੀ ਤਾਂ ਦੀ ਜੀ, ਟੇਸਟ ਬਣਿਆ ਵਾ, ਜਲਦੀ ਇਹਦਾ ਟੇਸਟ ਮਿਲਦਾ ਨਹੀਂ ਕਿਤੋਂ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਟੇਸਟ ਮਿਲੂ ਫਿਰ ਹੀ ਆਊ, ਐਵੇਂ ਤਾਂ ਕੌਣ ਆਉਂਦਾ ਜੀ।
ਇਧਰੋਂ ਯਾਰ ਵਿਖਾ ਦੂਗਾ, ਇੱਥੋਂ ਵਿਖਾ ਦੇ ਨੇੜਿਓਂ। ਠੀਕ ਹੈ
ਛੋਟੀ ਮੋਟੀ ਗੱਲ ਦੀ ਪਰਵਾਹ ਨਹੀਂ ਕਰਦੇ। ਵੈਸੇ ਕੋਈ ਆਏ ਕਰ ਜੇ ਫਰੀ ਖੁਲਾ ਦਿੰਦੇ ਕੋਈ ਹੋਣਗੇ ਬਿਨਾਂ ਪੈਸੇ ਦਾ ਵੀ ਕੋਈ।
ਦੋਸਤੋ, ਤੁਸੀਂ ਦੇਖ ਰਹੇ ਹੋ ਮੰਡੀ ਡੱਬਵਾਲੀ ਦੇ ਗੋਲ ਬਾਜ਼ਾਰ ਦੇ ਵਿੱਚ, ਗੋਲ ਬਾਜ਼ਾਰ ਤੋਂ ਅੱਗੇ ਜਿਹੜਾ ਸੁਵਿਧਾ ਬਾਜ਼ਾਰ ਹੈ, ਸੁਵਿਧਾ ਬਾਜ਼ਾਰ ਦੇ ਵਿੱਚ ਫਾਟਕਾਂ ਦੇ ਕੋਲੇ ਅਜੇ ਵਿਜੇ ਨਮਕੀਨ ਭੰਡਾਰ। ਇੱਥੋਂ ਦੇ ਗੋਲ ਗੱਪੇ, ਟਿੱਕੀ, ਭੱਲੇ, ਪਾਪੜੀ ਬੜੇ ਹੀ ਮਸ਼ਹੂਰ ਨੇ। ਡੱਬਵਾਲੀ ਦੀ ਸ਼ਹਿਰ ਦੇ ਲੋਕ ਸ਼ਾਮ ਵੇਲੇ ਬੜੇ ਹੀ ਦ- ਦੂਰੋਂ ਦੂਰੋਂ ਘਰਾਂ ਚੋਂ ਨਿਕਲ ਕੇ ਇੱਥੇ ਆਉਂਦੇ ਹਨ ਤੇ ਇਹਨਾਂ ਦੇ ਭੱਲੇ ਪਾਪੜੀ ਦਾ ਸਵਾਦ ਲੈਂਦੇ ਹਨ। ਇਹ ਡੱਬਵਾਲੀ ਦਾ ਬੜਾ ਹੀ ਮਸ਼ਹੂਰ ਬਾਜ਼ਾਰ ਹੈ ਜਿੱਥੇ ਇਹਨਾਂ ਦੀ ਦੁਕਾਨ ਹੈ। ਇਹ ਬਾਜ਼ਾਰ ਵਾਲੇ ਫਾਟਕਾਂ ਦਾ ਏਰੀਆ ਹੈ ਤੇ ਬਹੁਤ ਹੀ ਇਹ ਸਫਾਈ ਦਾ ਧਿਆਨ ਰੱਖਦੇ ਆ ਤੇ ਬਹੁਤ ਹੀ ਵਧੀਆ ਖਾਣ ਪੀਣ ਵਾਲਾ ਸਮਾਨ ਬਣਾਉਂਦੇ ਆ। ਅਜੇ ਵਿਜੇ ਜੀ ਤੁਹਾਡੇ ਸਾਹਮਣੇ ਅੱਜ ਤੁਹਾਨੂੰ ਦਿਖਾ ਰਹੇ ਆ ਅਜੇ ਵਿਜੇ ਨਮਕੀਨ ਭੰਡਾਰ, ਮੰਡੀ ਡੱਬਵਾਲੀ। ਦੋਸਤੋ, ਅਸੀਂ ਇੱਕ ਸਿਲਸਿਲਾ ਸ਼ੁਰੂ ਕੀਤਾ, ਸੌ ਦਿਨ ਦੇ ਵਿੱਚ ਸੌ ਵੀਡੀਓ ਲਗਾਤਾਰ ਪਾਉਣੀ ਹੈ ਅਸੀਂ, ਹੁਣ ਡੇਲੀ ਵੀਡੀਓ ਆਇਆ ਕਰੂਗੀ। ਸੋ ਤੁਸੀਂ ਵੱਧ ਤੋਂ ਵੱਧ ਚੈਨਲ ਨੂੰ ਕਰੋ ਫੋਲੋ, YouTube ਤੇ ਕਰੋ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਤਾਂ ਜੋ ਅਸੀਂ ਵੱਧ ਤੋਂ ਵੱਧ ਵੀਡੀਓ ਬਣਾਉਂਦੇ ਰਹੀਏ, ਵਧੀਆ ਵਧੀਆ ਕੰਟੈਂਟ ਲਿਆਉਂਦੇ ਰਹੀਏ।
ਅਸੀਂ ਡੱਬ ਫੇਰ ਕਦੇ ਮਿਲਾਂਗੇ ਡੱਬਵਾਲੀ ਦੀ ਕਿਸੇ ਫੇਮਸ ਜਗ੍ਹਾ ਤੇ, ਕਿਤੇ ਵਧੀਆ ਹੋਰ ਖਾਣ ਵਾਲੀ ਚੀਜ਼ ਦੇ ਨਾਲ। ਅੱਜ ਤੁਹਾਨੂੰ ਮਿਲਾਇਆ ਅਜੇ ਵਿਜੇ ਨਾਲ। ਤੁਸੀਂ ਦੇਖ ਹੀ ਲਿਆ ਸਾਹਮਣੇ ਗੋਲ ਗੱਪੇ, ਸੂਜੀ ਵਾਲੇ ਗੋਲ ਗੱਪੇ, ਆਟੇ ਦੇ ਗੋਲ ਗੱਪੇ, ਦਹੀਂ ਭੱਲਾ, ਪਾਪੜੀ, ਚਾਟ ਚਾਟ ਹੋ ਗਈ, ਟਿੱਕੀ ਹੋ ਗਈ। ਬੜਾ ਹੀ ਮਸ਼ਹੂਰ ਇਹਨਾਂ ਦਾ ਇੱਥੇ ਸੈਟਅਪ ਹੈ। ਇੱਕ ਕਾਰਟ ਦੇ ਰੂਪ ਛੋਟਾ ਜਿਹਾ ਸੈਟਅਪ ਲਾਇਆ ਬਾਹਰ, ਪਰ ਸ਼ਾਮ ਵੇਲੇ ਇੱਥੇ ਲਾਈਨਾਂ ਲੱਗੀਆਂ ਹੁੰਦੀਆਂ। ਹੁਣ ਵੀ ਤੁਸੀਂ ਦੇਖ ਰਹੇ ਹੋ ਚਾਰ ਪੰਜ ਗਾਹਕ ਖੜੇ ਹੋਏ ਆ, ਤੁਸੀਂ ਦੇਖ ਹੀ ਲਿਆ। ਠੀਕ ਹੈ, ਧੰਨਵਾਦ।